Aam Aadmi Party ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਸਾਡੇ ਨਾਲ ਨੇ। ਚੱਬੇਵਾਲ ਜੀ, ਇਹ ਕਿਹਾ ਜਾਵੇ ਕਿ ਚੱਬੇਵਾਲ ਨੂੰ ਹੁਣ ਡਬਲ ਇੰਜਨ ਲੱਗਿਆ ਹੈ?
ਦੇਖੋ, ਮੈਂ ਸਮਝਦਾ ਕਿ ਇੰਨਾ ਜ਼ਰੂਰ ਹੈ ਕਿ ਵਿਧਾਇਕ ਜਿਹੜੇ ਚੱਬੇਵਾਲ ਨੂੰ ਮਿਲੇ ਆ, ਨਵੇਂ ਮਿਲੇ ਆ, ਪੜ੍ਹੇ ਲਿਖੇ ਆ, ਐਜੂਕੇਟਡ ਆ ਔਰ ਯੰਗ ਨੇ। ਸੋ ਇੱਕ ਵਾਹਿਗੁਰੂ ਦਾ ਸ਼ੁਕਰਾਨਾ ਹੈ ਤੇ ਬਤੌਰ ਐਮਪੀ, ਕਿਉਂਕਿ ਮੇਰਾ ਹਲਕਾ ਵੀ ਆਉਂਦਾ ਚੱਬੇਵਾਲ, ਸੋ ਜਿਹੜੀਆਂ ਸੇਵਾਵਾਂ ਉਹਦੀਆਂ ਬਿਲਕੁਲ ਚੱਬੇਵਾਲ ਨੂੰ ਦੋਹਰਾ ਫਾਇਦਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ।
ਤੁਹਾਡਾ ਸੁਪੁੱਤਰ ਹੈ ਜਿਹੜਾ ਵਿਧਾਇਕ ਹੁਣ ਬਣਿਆ ਹੈ, ਕੀ ਉਮੀਦ ਕਰਦੇ ਹੋ? ਕਿਉਂਕਿ ਜਨਤਾ ਤਾਂ ਉਮੀਦ ਕਰੇਗੀ ਕਰੇਗੀ, ਤੁਸੀਂ ਕੀ ਉਮੀਦ ਕਰਦੇ ਹੋ ਆਪਣੇ ਸੁਪੁੱਤਰ, ਵਿਧਾਇਕ ਸੁਪੁੱਤਰ?
ਮੈਂ ਇਹ ਸਮਝਦਾ ਕਿ ਡਾਕਟਰ ਇਸ਼ਾਂਕ ਹੁਣ ਮੇਰਾ ਸੁਪੁੱਤਰ ਘੱਟ ਆ ਤੇ ਹਲਕੇ ਦਾ ਸੁਪੁੱਤਰ ਜ਼ਿਆਦਾ। ਸੋ ਹਲਕੇ ਦਾ ਬੱਚਾ ਹੈ, ਹਲਕੇ ਦਾ ਸੇਵਕ ਹੈ। ਸੋ ਉਸ ਦੇ ਲਈ ਚੈਲੰਜਸ ਜਿਹੜੇ ਆ ਕਿਸੇ ਦੇ, ਮੈਂ ਸਮਝਦਾ ਕਿ ਚੈਲੰਜਸ ਉਨੇ ਹੀ ਰਹਿੰਦੇ ਆ, ਚੈਲੰਜਸ ਉਨੇ ਹੀ ਵੱਡੇ ਰਹਿੰਦੇ ਆ। ਸੋ ਇਸ਼ਾਂਕ ਨੂੰ, ਡਾਕਟਰ ਇਸ਼ਾਂਕ ਨੂੰ ਹੋਰ ਮਿਹਨਤ ਕਰਨੀ ਹੋਏਗੀ, ਮੇਰੇ ਨਾਲੋਂ ਜ਼ਿਆਦਾ ਮਿਹਨਤ ਕਰਨੀ ਹੋਏਗੀ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੇ ਲਈ। ਸੋ ਇੱਕ ਵੱਡਾ ਚੈਲੰਜ ਹੈ ਔਰ 2 ਸਾਲ ਦਾ ਸਮਾਂ ਹੈ। ਇਸ 2 ਸਾਲਾਂ ਦੇ ਵਿੱਚ ਆਪਣੇ ਆਪ ਨੂੰ ਪ੍ਰੂਵ ਕਰਕੇ ਦੁਬਾਰਾ ਜਿਹੜਾ ਚੁਣਾਵ ਹੈ ਇਹ ਜਿੱਤਣਾ ਹੋਏਗਾ, ਕਿਉਂਕਿ 27 ਦੇ ਵਿੱਚ elections ਆ ਰਹੇ ਨੇ ਵਿਧਾਨ ਸਭਾ ਦੇ ਦੁਬਾਰਾ। ਸੋ ਡਾਕਟਰ ਇਸ਼ਾਂਕ ਨੂੰ ਤਾਂ ਮੇਰੀ ਤਾਂ ਇਹੀ ਸਲਾਹ ਹੈ ਕਿ ਖੂਬ ਮਿਹਨਤ ਕਰੇ ਔਰ ਜਿਸ ਤਰ੍ਹਾਂ ਅਸੀਂ ਗਰਾਊਂਡ ਤੋਂ ਮਿਹਨਤ ਕਰਦੇ ਹਾਂ, ਗਰਾਊਂਡ ਤੇ ਜਾਂਦੇ ਹਾਂ, ਗਰਾਊਂਡ ਤੇ ਲੋਕਾਂ ਨਾਲ ਮਿਲਦੇ ਹਾਂ, ਵਿਚਰਦੇ ਹਾਂ ਔਰ ਵੀ ਆਰ ਲੱਕੀ ਇਨਫ ਕਿ aam admi party ਦੀ ਸਰਕਾਰ ਹੈ, ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ, ਇਮਾਨਦਾਰ ਨੇ ਔਰ ਇੱਕ ਅੱਛੀ ਛਵੀ ਹੈ ਔਰ ਸਾਡੀ ਹਾਈ ਕਮਾਂਡ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਅੱਛੀ ਵਿਜ਼ਨ, ਅੱਛੀ ਸੁਪਰਵਿਜ਼ਨ ਦੇ ਵਿੱਚ ਸਾਰਾ ਕੰਮ ਹੋ ਰਿਹਾ। ਸੋ ਹੀ is Lucky enough ਕਿ ਜੇ ਆਪਾਂ ਉਹਨਾਂ ਪਾਲਿਸੀਜ਼ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਤੇ ਅਗਲੀ ਵਾਰੀ ਜਿੱਤਣਾ, ਅਗਲੀ ਵਾਰੀ ਸਰਕਾਰ ਬਣਾਉਣਾ ਜਿਹੜਾ ਬਹੁਤ ਆਸਾਨ ਹੋਏਗਾ।
ਕਿਸਾਨ ਜਿਹੜੇ ਹੈਗੇ ਨੇ ਉਹ 6 ਤਾਰੀਖ ਨੂੰ ਫਿਰ ਦਿੱਲੀ ਕੂਚ ਕਰ ਰਹੇ ਨੇ।
ਹਾਂ, ਦੇਖੋ, ਕਿਸਾਨੀ ਜਿਹੜੀ ਹੈ ਕਾਫੀ ਦੇਰ ਤੋਂ ਜਿਹੜੀ ਉਹ ਪਰੇਸ਼ਾਨ ਚੱਲੀ ਆ ਰਹੀ ਹੈ। ਕਿਸਾਨਾਂ ਨੇ ਅੰਦੋਲਨ, ਤੁਹਾਨੂੰ ਪਤਾ ਕਿ ਇਤਿਹਾਸਕ ਅੰਦੋਲਨ 384 ਦਿਨ ਦੇ ਕਰੀਬ ਜਿਹੜਾ ਚੱਲਿਆ ਔਰ 700 ਤੋਂ ਵੀ ਜ਼ਿਆਦਾ, 736 ਦੇ ਕਰੀਬ ਜਿਹੜੀਆਂ ਉਦੋਂ ਸ਼ਹੀਦੀਆਂ ਸ਼ਹਾਦਤਾਂ ਹੋਈਆਂ ਤੇ ਅੱਜ ਵੀ ਜਿਹੜੇ ਉਹਨਾਂ ਦੇ ਸੁਪਨੇ ਜਿਹੜੇ ਆ ਉਹ ਕਿਤੇ ਨਾ ਕਿਤੇ ਬੜੇ ਅਧੂਰੇ ਨੇ। ਜਾਂ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਸੀ, ਹੋਰ ਬਹੁਤ ਸਾਰੀਆਂ।
ਇਸ਼ਾਂਤ ਸਾਡੇ ਨਾਲ ਨੇ। ਬਹੁਤ ਬਹੁਤ ਮੁਬਾਰਕ ਹੈ ਜੀ ਤੁਹਾਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਿਹੜੇ ਕਿਹੜੇ ਮੁੱਦੇ ਜਿਹੜੇ ਹੈਗੇ ਨੇ ਜ਼ਿਹਨ ਦੇ ਵਿੱਚ ਨੇ ਹੁਣ, ਕਿਉਂਕਿ 2.5 ਸਾਲ ਹੀ ਬਚਦੇ ਨੇ ਸਰਕਾਰ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਮੁੱਦਿਆਂ ਦੀ ਜੇ ਗੱਲ ਕੀਤੀ ਜਾਵੇ, ਜੋ ਇਲੈਕਸ਼ਨ ਤੋਂ ਪਹਿਲਾਂ ਜੋ ਜਿਨ੍ਹਾਂ ਮੁੱਦਿਆਂ ਬਾਰੇ ਗੱਲ ਕਰਦਾ ਆ, ਖਾਸ ਕਰਕੇ ਜੋ ਇੰਡਸਟਰੀ ਦਾ ਮੁੱਦਾ ਹੈ, ਰੋਜ਼ਗਾਰ ਲੈ ਕੇ ਆਉਣਾ ਹੈ ਹਲਕੇ ਦੇ ਵਿੱਚ, ਜਿਹਦੇ ਨਾਲ ਸਾਡੇ ਯੂਥ, ਔਰਤਾਂ, ਕਿਸਾਨ ਭਰਾਵਾਂ ਦੇ ਲਈ ਵੀ ਬੇਸ ਜੋ ਹੈ ਇੱਕ ਇੰਡਸਟਰੀ ਲੈ ਕੇ ਆਈਏ, ਚਾਹੇ ਸਮਾਲ ਸਕੇਲ ਇੰਡਸਟਰੀ ਵੀ ਹੋਵੇ, ਉਹ ਜ਼ਰੂਰ ਲੈ ਕੇ ਆਵਾਂਗੇ ਹਲਕੇ ਦੇ ਵਿੱਚ, ਜਿਹਦੇ ਨਾਲ ਬਹੁਤ ਸਾਰਾ ਰੋਜ਼ਗਾਰ ਮਿਲੇਗਾ। ਤੇ ਜੋ ITI polytechnic college ਵੀ ਖੋਲ੍ਹਿਆ ਜਾਏਗਾ ਹਲਕੇ ਦੇ ਵਿੱਚ, ਜਿਹਦੇ ਨਾਲ ਪੜ੍ਹਾਈ ਬੱਚਿਆਂ ਦੀ ਹੋਰ ਬਿਹਤਰ ਕੀਤੀ ਜਾਏਗੀ। ਤੇ ਉਹੀ ਨਹੀਂ ਬਸ, ਤੇ ਜੋ ਸਾਡੇ ਕੰਢੀ ਏਰੀਆ ਦੇ ਵਿੱਚ ਬਹੁਤ ਵਧੀਆ ਹਸਪਤਾਲ ਜ਼ਰੂਰ ਲੈ ਕੇ ਆਵਾਂਗੇ। ਤੇ ਯੂਥ ਹੋਣ ਦੇ ਨਾਤੇ ਮੈਂ ਸਪੋਰਟਸ ਵੀ ਖੇਡਦਾ ਆਇਆ, ਤੇ ਉਸੇ ਦੇ ਲਈ ਯੂਥ ਦੇ ਲਈ, ਸਪੋਰਟਸ ਦੇ ਲਈ, ਉਹਨਾਂ ਦੇ ਲਈ ਜੋ ਹੈ ਖੇਡਾਂ ਦੇ ਲਈ, ਸਟੇਡੀਅਮਸ ਦੇ ਲਈ ਪਹਿਲਾਂ ਵੀ ਬਹੁਤ ਕੰਮ ਚੱਲ ਰਿਹਾ ਹਲਕੇ ਦੇ ਵਿੱਚ। ਤੇ ਹੋਰ ਵੀ ਜਿੱਥੇ ਕਿਤੇ ਫੰਡ ਦੀ ਕਮੀ ਪੇਸ਼ੀ ਹੈ, ਉਹ ਵੀ ਜ਼ਰੂਰ ਪੂਰੀ ਕੀਤੀ ਜਾਏਗੀ, ਕਿਉਂਕਿ ਸਰਕਾਰ ਸਾਡੇ ਨਾਲ ਹੈ, ਆਪਣੀ ਸਰਕਾਰ ਹੈ। ਤੇ ਉਸ ਸਰਕਾਰ ਨੇ, ਸੀਐਮ ਸਾਹਿਬ ਨੇ ਪੂਰੀ ਤਰ੍ਹਾਂ ਜੋ ਹੈ ਆਪਣਾ ਆਸ਼ਵਾਸਨ ਦਿੱਤਾ ਹੈ ਕਿ ਉਹ ਪੂਰੀ ਤਰ੍ਹਾਂ ਹਲਕੇ ਦੇ ਕੰਮ ਜ਼ਰੂਰ ਕਰਵਾਉਣਗੇ।
ਜਿਹੜੇ ਜਿੱਤ ਦਾ ਆਧਾਰ ਬਣਿਆ ਸੀ, ਉਹ ਕੀ ਹਲਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਸੀ, ਭਾਵੇਂ ਉਹ ਡਾਕਟਰ ਚੱਬੇਵਾਲ ਨੇ ਕਰਵਾਈ ਜਾਂ ਫਿਰ ਸਰਕਾਰ ਨੇ, ਕਿ ਉਹੀ ਆਧਾਰ ਬਣਿਆ ਸੀ ਜਿੱਤ ਦਾ?
ਨਹੀਂ, ਬਿਲਕੁਲ, ਜੋ ਸਾਰੇ ਕੰਮ ਹੈ, ਜੋ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਬਹੁਤ ਸਾਰੇ ਕੰਮ ਕੀਤੇ ਆ, ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਹਲਕੇ 'ਚ ਬਹੁਤ, ਤਾਂ ਉਹਨਾਂ ਕੰਮਾਂ ਦਾ ਹੀ ਪਰਿਣਾਮ ਜੋ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। Thank you.
ਤਾਂ ਡਾਕਟਰ ਇਸ਼ਾਂਤ ਸਾਡੇ ਨਾਲ ਸਨ। ਇਹਨਾਂ ਨੇ ਅੱਜ ਸਹੁੰ ਚੁੱਕੀ ਕਿਉਂਕਿ ਚੱਬੇਵਾਲ ਤੋਂ ਚੁਣੇ ਗਏ ਨੇ, aam admi party ਦੀ ਟਿਕਟ ਤੋਂ ਚੋਣ ਲੜਿਆ ਸੀ ਤੇ ਅੱਜ ਇਹਨਾਂ ਨੇ ਆਪਣੇ ਪਦ ਅਤੇ ਗੋਪਨੀयਤਾ ਦੀ ਸ਼ਪਥ ਜਿਹੜੀ ਹੈਗੀ ਹੈ ਉਹ ਚੁੱਕੀ ਹੈ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, indianews.